ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਪੰਜਾਬ ਦੀ ਬਹੁਤ ਹੀ ਜਿਹੜੀ ਹੁੰਦੀ ਨਾ ਫੇਵਰੇਟ, ਬਰਸਾਤਾਂ ਨੂੰ ਅਸੀਂ ਬਣਾਉਂਦੇ ਹਾਂ, ਹਰੇਕ ਦੇ ਘਰ 'ਚ ਤਕਰੀਬਨ ਪਸੰਦ ਕੀਤਾ ਜਾਂਦਾ, ਬਹੁਤ ਜ਼ਿਆਦਾ ਜੋ ਬਣਾਇਆ ਅੱਜ। ਇਹਦੇ ਕਿੱਦਾਂ ਬਣਾਇਆ ਤੇ ਕੀ ਬਣਾਇਆ ਆ। ਸਭ ਤੋਂ ਪਹਿਲਾਂ ਚੌਲ ਲਏ ਨੇ ਮੈਂ, ਟੋਟਾ ਚੌਲ ਜਿਹੜੇ ਹੁੰਦੇ ਉਹ ਲਏ ਨੇ ਆਪਾਂ ਨੇ। ਥੋੜ੍ਹਾ ਚਿਰ ਭਿਉਂਤਾ ਸੀ ਮੈਂ, ਬਹੁਤ ਥੋੜ੍ਹੇ ਚੌਲ, ਕਿਉਂਕਿ ਬਹੁਤ ਥੋੜ੍ਹੀ ਜਿਹੀ kheer ਬਣਾਉਣੀ, ਥੋੜ੍ਹੇ ਚੌਲ ਲਏ ਆ ਮੈਂ। ਇਹਨੂੰ ਭਿਉਂ ਕੇ ਰੱਖਿਆ, ਮੈਂ ਥੋੜ੍ਹਾ ਜਿਹਾ ਬੋਇਲ ਕਰੂੰਗੀ। ਜ਼ਿਆਦਾ ਖੁੱਲ੍ਹੇ ਪਾਣੀ 'ਚ ਬੋਇਲ ਕਰ ਲੈਣਾ। ਇੱਕ ਹੈਗਾ ਤਰੀਕਾ ਇਹ, ਜੇ ਆਪਾਂ ਨੂੰ ਡਾਕਟਰ ਜੇ ਮਨਾ ਕਰੇ, ਜਿਵੇਂ ਚੌਲ ਖਾਣੇ ਮਨਾ ਕਰੇ, ਜਿਹਨਾਂ ਨੂੰ ਬਿਮਾਰ ਹੁੰਦੇ ਨੇ, ਹਰ ਕੋਈ ਖਾ ਸਕਦਾ ਇਸ kheer ਨੂੰ। ਇਸ ਤਰੀਕੇ ਨਾਲ ਬਣਾਈ ਆ ਮੈਂ। ਚੌਲ ਆਪਣੇ ਬੋਇਲ ਹੋ ਗਏ, ਦੇਖੋ ਚੰਗੀ ਤਰ੍ਹਾਂ ਆਪਾਂ ਪਾਣੀ ਕੱਢ ਦੇਣਾ ਸਾਰਾ। ਹੁਣ ਬੋਇਲ ਕਰਕੇ ਪਾਣੀ ਚੌਲਾਂ ਦਾ ਕੱਢ ਕੇ ਨਾ, ਸਾਰੀ ਬੈਜ ਨਿਕਲ ਜਾਂਦੀ ਹੈ ਇੱਦਾਂ, ਸਾਰਾ ਪਾਣੀ ਕੱਢਤਾ ਆਪਾਂ ਇਹਨਾਂ ਨੂੰ। ਚਲੋ ਹੁਣ ਮੈਸ਼ ਕਰ ਲਾਂਗੇ ਮਾੜੇ ਚੌਲ, ਮੈਸ਼ ਕਰਕੇ ਫਿਰ ਦੁੱਧ ਵਿੱਚ ਪਾ ਲੈਣਾ ਆਪਾਂ ਇਹਦੇ। ਇਸ ਤਰ੍ਹਾਂ ਬਹੁਤ ਵਧੀਆ ਬਣਦੀ kheer ਇਹ, ਇਹ ਤਾਂ ਜਲਦੀ ਬਣ ਜਾਂਦੀ ਆ। ਪਰ ਇੱਕ ਜਿਹੜੀ ਇਹ ਆਪਾਂ ਹਰ ਕੋਈ ਖਾ ਸਕਦਾ ਇਹਨੂੰ, ਨੁਕਸਾਨ ਨਹੀਂ ਕਰਦੀ ਬਿਲਕੁਲ ਵੀ। ਡਾਕਟਰ ਜਿਵੇਂ ਚੌਲ ਖਾਣੇ ਮਨਾ ਕਰ ਦਿੰਦੇ, ਪਰ ਇਹਦੇ 'ਚ ਇੱਦਾਂ ਇੱਦਾਂ ਆਪਾਂ ਖਾ ਸਕਦੇ ਹਾਂ ਇਹਨਾਂ ਨੂੰ। ਦੁੱਧ ਪਾ ਕੇ ਉਹਨੂੰ ਬੋਇਲ ਕਰਾਂਗੇ, ਥੋੜ੍ਹੀ ਉਬਾਲੀ ਦੇਵਾਂਗੇ ਇਹਨਾਂ ਨੂੰ, ਬਹੁਤ ਜਲਦੀ ਬਣ ਜਾਣੇ ਆ, ਬਹੁਤ ਦੇਰ ਨਹੀਂ ਲੱਗਦੀ ਇਹਨਾਂ ਨੂੰ। ਮਿਲਕ ਮੇਡ ਪਾਇਆ ਵਿੱਚ, ਥੋੜ੍ਹਾ ਮਿਲਕ ਮੇਡ ਪਾ ਦੂੰਗੀ, ਥੋੜ੍ਹਾ ਗਾੜਾ ਹੋ ਜਾਂਦਾ ਇਹਦੇ ਨਾਲ, ਵਧੀਆ ਟੇਸਟ ਬਣ ਜਾਂਦਾ। ਮਿੱਠਾ ਘੱਟ ਪਾਵਾਂਗੇ ਮਿਲਕ ਮੇਡ ਵਿੱਚ, ਕਿਉਂਕਿ ਮਿੱਠਾ ਹੁੰਦਾ ਨਾ, ਇਸ ਕਰਕੇ ਚੌਲਾਂ ਦੀ kheer ਵਿੱਚ ਮਿੱਠਾ ਨਹੀਂ ਆਪਾਂ ਇੰਨਾ ਪਾਉਣਾ ਹੈਗਾ। ਅਤੇ ਦੇਖੋ ਸਾਰਾ ਮਿਲਕ ਮੇਡ ਇਹਦੇ 'ਚ ਪਾਤਾ ਮੈਂ, ਸਾਰਾ ਖੁਰ ਗਿਆ ਹੋਇਆ। ਦੇਖੋ ਚੌਲ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਕਸਟਰਡ ਪਾਊਡਰ ਇੱਕ ਚਮਚ ਠੰਡੇ ਦੁੱਧ 'ਚ ਘੋਲਣਾ, ਬਿਲਕੁਲ ਠੰਡੇ ਦੁੱਧ 'ਚ ਘੋਲ ਕੇ ਪਾਉਣਾ, ਗਰਮ 'ਚ ਨਹੀਂ ਪਾਉਣਾ ਤੁਸੀਂ, ਫਿਰ ਜੰਮ ਜਿਹਾ ਜਾਂਦਾ, ਹੋਰ ਹੀ ਕੁਛ ਬਣ ਜਾਂਦਾ ਇਹਦਾ। ਇੰਨਾ ਕੁ ਧਿਆਨ ਰੱਖਣਾ ਤੁਸੀਂ। ਥੋੜ੍ਹਾ ਜਿਹਾ ਹੋਰ ਪਾਉਂਗੀ ਕਸਟਰਡ ਪਾਊਡਰ, ਕਿਉਂਕਿ ਥੋੜ੍ਹਾ ਲੱਗ ਰਿਹਾ ਮੈਨੂੰ, ਥੋੜ੍ਹਾ ਜਿਹਾ ਹੋਰ ਪਾਉਂਗੀ। ਥੋੜ੍ਹੇ ਜਿਹੇ ਹੈਗੇ ਆ ਕਿਸ਼ਮਿਸ਼, ਕਿਸ਼ਮਿਸ਼ ਪਾਤੇ ਮੈਂ, ਭਿਉਂ ਕੇ ਰੱਖੇ ਸੀ ਇਹ ਵੀ। ਔਰ ਨਾਰੀਅਲ ਕੋਕੋਨਟ ਕੱਟ ਕੇ ਰੱਖਿਆ ਸੀ ਮੈਂ, ਕੱਚਾ ਜਿਹਾ ਨਾਰੀਅਲ ਪਾਇਆ ਵਾ ਥੋੜ੍ਹਾ ਜਿਹਾ। ਬਾਕੀ ਕਾਜੂ ਬਦਾਮ ਬਾਅਦ 'ਚ ਪਾ ਦਾਂਗੇ ਆਪਾਂ। ਇਹਨੂੰ ਆਪਾਂ ਨੇ ਦੇਖੋ ਹੁਣ ਕਰਕੇ ਇੱਕ ਚਮਚ ਮੈਂ ਹੋਰ ਇਹਦਾ ਘੁਲ ਕੇ ਪਾਤਾ ਠੰਡੇ ਦੁੱਧ ਦੇ ਵਿੱਚ ਕਸਟਰਡ ਦਾ। ਤੇ ਜਿਹੜਾ ਸਾਰਾ ਦੁੱਧ ਪਾਤਾ ਜਿਹੜਾ ਰਹਿ ਗਿਆ ਸੀ ਵਿੱਚ, ਥੋੜ੍ਹਾ ਦੁੱਧ ਆਪਾਂ ਹੋਰ ਪਾ ਦਾਂਗੇ ਜੇ ਲੋੜ ਹੋਊਗੀ ਆਪਾਂ ਨੂੰ। ਫਿਰ kheer ਪਤਲੀ ਰੱਖਾਂਗੇ, ਕਿਉਂਕਿ ਬਾਅਦ 'ਚ ਪਈ ਵੀ ਬਹੁਤ ਗਾੜ੍ਹੀ ਹੋ ਜਾਂਦੀ ਆ, ਇਸ ਕਰਕੇ ਪਹਿਲਾਂ ਪਤਲੀ ਬਣਾਉਣੀ ਹੈ ਥੋੜ੍ਹੀ। ਚੀਨੀ ਬਹੁਤ ਘੱਟ ਪਾਉਂਗੀ ਇਹ 'ਚ, ਕਿਉਂਕਿ ਪਹਿਲਾਂ ਮੈਂ ਮਿਲਕ ਮੇਡ ਪਾਇਆ ਨਾ, ਉਹ ਚੀਨੀ ਕਾਫੀ ਹੁੰਦੀ ਹੈ ਉਹਦੇ ਵਿੱਚ, ਕਿ ਚੀਨੀ ਮੈਂ ਸਿਰਫ ਦੋ ਤਿੰਨ ਚਮਚ ਪਾਈ ਆ, ਬਹੁਤ ਜ਼ਿਆਦਾ ਖੰਡ ਨਹੀਂ ਪਾਉਂਗੀ। kheer ਤਕਰੀਬਨ ਤਕਰੀਬਨ ਤਿਆਰ ਹੋ ਗਈ ਹੈ। ਦੇਖੋ ਆਪਾਂ ਇਹਦੇ 'ਚ ਕਾਜੂ ਪਾਤੇ ਕੱਟ ਕੇ ਥੋੜ੍ਹੇ ਜਿਹੇ। kheer ਆਪਣੀ ਦੇਖੋ ਤਕਰੀਬਨ ਤਿਆਰ ਹੋ ਗਈ, ਇਹਨੂੰ ਢੱਕ ਕੇ ਰੱਖ ਦੇਂਗੇ ਆਪਾਂ। ਦੁੱਧ ਮੈਂ ਹੋਰ ਪਾਤਾ ਸੀ ਵੀ ਕਿੰਨੀ ਵਧੀਆ ਬਣੀ ਹੈ। ਪਈ ਵੀ ਆਪਣੇ ਆਪ ਗਾੜ੍ਹੀ, ਜਦ ਤੱਕ ਪੂੜੇ ਬਣਾਉਣੇ ਜਦ ਤੱਕ ਗਾੜ੍ਹੀ ਹੋ ਜਾਣੀ ਹੈ ਇਹ। ਢੱਕ ਕੇ ਰੱਖ ਦੂੰਗੀ। ਹੁਣ ਮੈਂ ਲਿਆ ਦੇਖ ਕੇ ਕੱਪ, ਇੱਕ ਕੱਪ ਲਈ ਸ਼ੱਕਰ ਦੀ, ਗੁੜ ਵੀ ਲੱਗ ਸ਼ੱਕਰ ਲਈ ਆ ਮੈਂ। ਇੱਕ ਕੱਪ ਹੀ ਪਾਣੀ ਪਾਉਂਗੀ ਇਹ 'ਚ ਮੈਂ ਸ਼ੱਕਰ ਵਿੱਚ, ਤੇ ਇਹਨੂੰ ਘੋਲ ਲੂੰਗੀ ਚੰਗੀ ਤਰ੍ਹਾਂ।
ਜਿਹੜਾ ਗੁੜ ਹੁੰਦਾ ਥੋੜ੍ਹਾ ਗਰਮ ਕਰਨਾ ਪੈਂਦਾ, ਸ਼ੱਕਰ ਉਹਦੇ ਠੰਡੇ 'ਚ ਹੀ ਘੁਲ ਜਾਣੀ ਹੈ, ਗਰਮ ਕਰਨ ਦੀ ਲੋੜ ਨਹੀਂ ਹੈਗੀ ਪਾਣੀ ਮੈਨੂੰ। ਇਹਦੇ ਕਰਕੇ ਘੋਲ ਲੈਣੀ, ਦੇਖੋ ਬਹੁਤ ਆਰਾਮ ਨਾਲ ਘੁਲ ਜਾਣੀ ਹੈ ਇਹ। ਹੁਣ ਜਿੰਨੀ ਸ਼ੱਕਰ ਉਸ ਤੋਂ ਦੁੱਗਣਾ ਆਟਾ ਪਾਵਾਂਗੇ ਆਪਾਂ। ਧਿਆਨ ਰੱਖਣਾ, ਡਬਲ ਆਟਾ ਪਾਉਣਾ, ਦੋ ਕੱਪ ਆਟਾ ਪਾਵਾਂਗੇ ਇੱਕ ਕੱਪ ਦੇ ਵਿੱਚ। ਉਸ ਤੋਂ ਜ਼ਿਆਦਾ ਭਾਵੇਂ ਭਾਵੇਂ ਘੱਟ ਨਹੀਂ ਹੋਣਾ ਚਾਹੀਦਾ, ਸਮਝ ਆ ਗਈ? ਕਿਉਂਕਿ ਜੇ ਆਪਾਂ ਘੱਟ ਪਾਵਾਂਗੇ ਤਾਂ ਨਾ ਪੂੜੇ ਜਿਹੜੇ ਤਵੇ ਨਾਲ ਲੱਗਦੇ ਰਹਿੰਦੇ, ਫਿਰ ਮਿੱਠਾ ਜ਼ਿਆਦਾ ਹੋਵੇ ਤਾਂ ਫਿਰ ਬਣਦੇ ਨਹੀਂ ਹੈਗੇ। ਇਸ ਕਰਕੇ ਆਟਾ ਥੋੜ੍ਹਾ ਜਿਹਾ ਤੁਹਾਡੇ ਜੇ ਤੂੰ ਪੂੜੇ ਤਵੇ ਨਾਲ ਲੱਗਦੇ ਤੁਸੀਂ ਬਣਾਉਂਦੇ ਨਹੀਂ ਚਿਪਕ ਬਣ ਰਹੇ, ਤਾਂ ਤੁਸੀਂ ਆਟਾ ਥੋੜ੍ਹਾ ਹੋਰ ਪਾ ਲਓ ਤਾਂ ਤੁਹਾਡੇ ਸਹੀ ਹੋ ਕੇ ਬਣਨ ਲੱਗ ਜਾਂਦੇ ਆ। ਇੰਨਾ ਕੁ ਤੁਸੀਂ ਧਿਆਨ ਰੱਖਣਾ ਹੈਗਾ। ਆਹ ਦੇਖੋ, ਆਟਾ ਜਿਹੜਾ ਰਹਿ ਗਿਆ ਸੀ ਪਾਤਾ, ਪੂਰਾ ਦੋ ਕੱਪ ਹੋ ਗਿਆ। ਮਿਕਸ ਕਰ ਲੈਣਾ ਚੰਗੀ ਤਰ੍ਹਾਂ ਇਹਨੂੰ, ਥੋੜ੍ਹਾ ਪਾਣੀ ਪਾ ਕੇ, ਜਿੰਨਾ ਪਾਣੀ ਕੰਸਿਸਟੈਂਸੀ ਆਪਣੇ ਆਪ ਸਹੀ ਕਰ ਦੇਣੀ ਇਹਦੀ ਪਾ ਕੇ ਪਾਣੀ ਜਿੰਨੀ ਕੁ ਚਾਹੀਦੀ ਤੁਹਾਨੂੰ। ਨਾ ਬਹੁਤ ਗਾੜ੍ਹੀ ਹੋਵੇ ਨਾ ਪਤਲੀ ਹੋਵੇ, ਨਾ ਧਿਆਨ ਰੱਖਣਾ, ਇਹ ਆਪਾਂ ਤਵੇ 'ਤੇ ਫੈਲਾਉਣਾ ਹੁੰਦਾ, ਬਸ ਬਹੁਤ ਸਹੀ ਜਿਹੀ ਹੋਵੇ। ਗੁਲਗੁਲੇ ਬਣਾਉਂਦੇ ਆ ਤਾਂ ਥੋੜ੍ਹੀ ਜਿਹੀ ਪਤਲੀ ਹੁੰਦੀ, ਗੁਲਗੁਲੇ ਥੋੜ੍ਹੇ ਜਿਹੇ ਗਾੜ੍ਹੇ ਹੁੰਦੇ ਆ, ਥੋੜ੍ਹੀ ਪਤਲੀ ਹੁੰਦੀ ਆ ਉਸ ਤੋਂ, ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੁੰਦੀ। ਥੋੜ੍ਹੀ ਦੇਰ ਢੱਕ ਕੇ ਰੱਖ ਦਾਂਗੇ ਇਹਨੂੰ ਪੰਦਰਾਂ ਮਿੰਟ ਲਈ ਆਪਾਂ। ਹੁਣ ਆਹ ਮੈਂ ਕਾ ਕਿਸ਼ਮਿਸ਼ ਸੌਰੀ ਕਾਜੂ ਬਦਾਮ ਅਤੇ ਪਿਸਤਾ ਆਪਾਂ ਕੱਟ ਕੇ ਰੱਖ ਲਏ ਥੋੜ੍ਹਾ ਥੋੜ੍ਹਾ। ਹੁਣ ਮੈਂ ਪਾਉਂਗੀ, ਤਵਾ ਧਰੂੰਗੀ ਗੈਸ 'ਤੇ, ਗੈਸ 'ਤੇ। ਔਰ ਪੂੜੇ ਦੇਖਦੇ ਆ, ਆਟਾ ਦੇਖੋ ਬਿਲਕੁਲ ਸਹੀ ਹੋ ਗਿਆ, ਦੇਖੋ ਸੈੱਟ ਹੋ ਗਿਆ ਬਿਲਕੁਲ। ਕੰਸਿਸਟੈਂਸੀ ਦੇਖ ਕਿੰਨੀ ਵਧੀਆ ਇਹਦੀ। ਹੁਣ ਇਹਨੂੰ ਬਣਾਵਾਂਗੇ ਤਵੇ 'ਤੇ। ਫਲੋਇੰਗ ਜਿਹੀ ਚਾਹੀਦੀ ਕੰਸਿਸਟੈਂਸੀ, ਫਲੋ ਹੋਣਾ ਚਾਹੀਦਾ ਬਿਲਕੁਲ ਥੱਲੇ ਨੂੰ। ਦੇਸੀ ਘਿਓ ਲਾਇਆ ਮੈਂ ਤਵੇ ਦੇ ਉੱਪਰ, ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਤੇਲ ਜਾਂ ਜੋ ਮਰਜ਼ੀ ਲਾ ਲਓ, ਤੁਹਾਡੀ ਮਰਜ਼ੀ ਹੈ ਇਹ। ਇਹਦੇ ਉੱਪਰ ਪਾਉਂਗੀ ਹੁਣ ਮੈਂ ਬੈਟਰ, ਇਹਨੂੰ ਫੈਲਾ ਦੇਣਾ ਥੋੜ੍ਹਾ ਜਿਹਾ ਇੱਦਾਂ ਹੀ। ਤੁਸੀਂ ਪਤਲੇ ਚਾਹੁੰਦੇ ਤਾਂ ਪਤਲੇ ਬਣਾਉਣੇ ਹੋਏ ਤੁਸੀਂ ਗੱਤੇ ਨਾਲ ਫੈਲਾ ਸਕਦੇ ਹੋ ਇਹਨੂੰ, ਪਰ ਮੈਂ ਬਹੁਤ ਪਤਲੇ ਨਹੀਂ ਬਣਾਉਣੇ ਕਿਉਂਕਿ ਇਹਦੇ 'ਤੇ ਮੈਂ ਡਰਾਈ ਫਰੂਟ ਲਗਾਉਣਾ ਹੈ, ਤਾਂ ਕਰਕੇ। ਇਹਨੂੰ ਆਪਾਂ ਲਾ ਪਲਟ ਦਾਂਗੇ ਚਾਰੇ ਪਾਸੇ ਘਿਓ। ਬਹੁਤ ਆਸਾਨੀ ਨਾਲ ਬਣ ਜਾਂਦੇ ਪੂੜੇ, ਔਖੇ ਨਹੀਂ। ਬਸ ਤੁਸੀਂ ਆਟੇ ਅਤੇ ਗੁੜ ਦੀ ਮਾਤਰਾ ਤੁਹਾਡੀ ਸਹੀ ਹੁੰਦੀ ਫਿਰ ਪੂੜੇ ਬਣਾਉਣੇ ਔਖੇ ਨਹੀਂ ਹੈਗੇ ਤੁਹਾਨੂੰ। ਆਟਾ ਤੁਹਾਡਾ ਜ਼ਿਆਦਾ ਘੱਟ ਨਾ ਹੋਵੇ ਵੀ ਗੁੜ ਜ਼ਿਆਦਾ ਹੋਵੇ ਫਿਰ ਨਹੀਂ ਬਣਦੇ ਹੈਗੇ। ਆਟਾ ਤੁਹਾਡਾ ਸਹੀ ਤਰ੍ਹਾਂ ਪਿਆ ਹੋਇਆ ਤਾਂ ਬਿਲਕੁਲ ਵਧੀਆ ਬਣ ਜਾਂਦੇ ਆਰਾਮ ਨਾਲ, ਔਖੇ ਨਹੀਂ ਹੈਗੇ ਬਣਾਉਣੇ ਇਹ। ਤਵਾ ਜਿਹੜਾ ਮਰਜ਼ੀ ਹੋਵੇ, ਹਰੇਕ ਤਵੇ 'ਤੇ ਬਣ ਜਾਂਦੇ, ਲੋਹੇ 'ਤੇ ਬਣ ਜਾਂਦੇ ਆ, ਨੋਨ ਸਟਿਕ ਜਿਹੜੇ 'ਤੇ ਮਰਜ਼ੀ ਬਣਾ ਲਓ। ਕਿੰਨਾ ਸੋਹਣਾ ਬਣ ਗਿਆ ਲੈ, ਛੋਟੇ ਛੋਟੇ ਬਹੁਤ ਵਧੀਆ ਬਣੇ ਨੇ। ਸਾਰੇ ਪੂੜੇ ਆਪਾਂ ਇੱਦਾਂ ਬਣਾ ਲੈਣੇ ਆ। ਫੈਲਾ ਕੇ ਚਬਾ ਦੂੰਗੀ ਇਹਨੂੰ ਮੈਂ।
ਉੱਤੇ ਜਦ ਬੈਟਰ ਪਾਉਣਾ ਨਾ, ਆਪਾਂ ਗੈਸ ਬਿਲਕੁਲ ਘੱਟ ਕਰ ਦੇਣੀ ਆ। ਗੈਸ ਨਹੀਂ ਤੇਜ਼ ਹੋਣੀ ਚਾਹੀਦੀ, ਕਿਉਂਕਿ ਜੇ ਗੈਸ ਤੇਜ਼ ਹੋ ਗਈ ਫਿਰ ਉਹ ਨਾਲ ਦੀ ਜੰਮ ਜਾਂਦਾ, ਹਿਲਾਉਣਾ ਔਖਾ ਹੋ ਜਾਂਦਾ ਫਿਰ ਆਪਾਂ ਨੂੰ। ਇਹ ਗੈਸ ਬਿਲਕੁਲ ਘੱਟ ਹੋਣੀ ਚਾਹੀਦੀ ਆ। ਜਦੋਂ ਆਪਾਂ ਉੱਤੇ ਪਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਗੈਸ ਤੇਜ਼ ਕਰ ਦਿਓ। ਇਹ ਟ੍ਰਿਕ ਹੁੰਦੀ ਹੈ, ਧਿਆਨ ਰੱਖਣਾ ਇਸ ਚੀਜ਼ ਦਾ ਆਪਾਂ ਨੇ ਬਹੁਤ ਜ਼ਿਆਦਾ। ਹਾਂਜੀ, ਹੁਣ ਤੇ ਸਾਰੇ ਪਾਸੇ ਘਿਓ ਪਾ ਕੇ ਫਿਰ ਪਲਟਾ ਦਾਂਗੇ ਆਪਾਂ ਨੂੰ। ਤੁਹਾਨੂੰ ਸਾਰੇ ਪਾਸੇ ਘਿਓ ਲਾ ਕੇ ਚੰਗੀ ਤਰ੍ਹਾਂ ਲਾ ਦੇਣਾ ਹੈਗਾ। ਉੱਪਰ ਵੀ ਲਾ ਥੋੜ੍ਹਾ ਜਿਹਾ, ਵਿੱਚ ਸਾਈਡ 'ਤੇ ਵੀ ਲਾ ਦਿਓ। ਦੋਨੇ ਪਾਸੇ ਬਣ ਗਿਆ, ਦੇਖੋ ਫਟਾਫਟ ਬਣ ਰਿਹਾ, ਬਹੁਤ ਜਲਦੀ, ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਨ ਨੂੰ। ਉੱਪਰ ਜੇ ਬੈਟਰ ਪਾਉਣਾ ਤੁਸੀਂ ਗੈਸ ਬਿਲਕੁਲ ਥੱਲੇ ਲਾ ਦੇਣੀ ਆ, ਬਿਲਕੁਲ ਘੱਟ ਕਰ ਦੇਣੀ ਹੈ, ਇਹਨਾਂ ਧਿਆਨ ਰੱਖਣਾ। ਨਾਲ ਦੀ ਨਾਲ ਜਲਦੀ ਜਲਦੀ ਬਣਾ ਦੇਣੇ ਸਾਰੇ ਮੈਂ। ਬਹੁਤ ਜ਼ਿਆਦਾ ਬਣਾਉਣੇ ਨਹੀਂ, ਕਿਉਂਕਿ ਮੈਂ ਅੱਠ ਦਸ ਪੂੜੇ ਬਣਾਉਣੇ, ਬਹੁਤ ਜਲਦੀ ਬਣ ਜਾਣੇ ਨੇ। ਹੋਰ ਪਾਉਂਗੀ ਤੇ ਬੈਟਰ ਮੈਂ ਰਿਫਾਈਂਡ ਲਾਇਆ, ਰਿਫਾਈਂਡ ਹੁਣ ਦੇਸੀ ਘੀ ਲਾਇਆ ਸੀਗਾ। ਹੁਣ ਗੱਤੇ ਨਾਲ ਦੇਖੋ, ਤੁਹਾਨੂੰ ਫੁਲਾ ਕੇ ਦਿਖਾਉਣੀ ਆ, ਬਿਲਕੁਲ ਪਤਲਾ ਪਤਲਾ ਬਣੂਗਾ ਇਹ। ਦੂਜੇ ਗਾੜੇ ਬਣੇ ਸੀ ਨਾ, ਅੱਧੇ ਗੱਤੇ ਨਾਲ ਬਿਲਕੁਲ ਗੈਸ ਬਿਲਕੁਲ ਘੱਟ ਕੀਤੀ, ਕਿਉਂਕਿ ਜੰਮਦਾ ਨਹੀਂ ਹੈਗਾ ਇੰਨੀ ਦੇਰ। ਗੈਸ ਤੇਜ਼ ਹੋਈ ਤੇ ਨਾਲ ਦੀ ਨਾਲ ਸੁੱਕ ਜਾਂਦਾ, ਫਿਰ ਫੁਲਾਉਣਾ ਔਖਾ ਹੋ ਜਾਂਦਾ ਆਪਾਂ ਨੂੰ। ਇਸ ਕਰਕੇ ਗੈਸ ਬਿਲਕੁਲ ਘੱਟ ਕਰਕੇ ਦੇਖੋ ਫੁੱਲ ਗਿਆ, ਸਾਰੇ ਪਾਸੇ ਫੈਲਾਤਾ ਮੈਂ, ਪਤਲਾ ਪੂੜਾ ਬਣ ਗਿਆ ਇਹ। ਪਤਲੇ ਪਸੰਦ ਤੁਸੀਂ ਇੱਦਾਂ ਬਣਾਉਂਦੇ, ਜੇ ਗਾੜੇ ਬਣਾਉਣੇ, ਮੋਟੇ ਬਣਾਉਣੇ ਤਾਂ ਇੱਦਾਂ ਬਣਾ ਸਕਦੇ ਆ। ਦੋਨੇ ਤਰ੍ਹਾਂ ਦੇ ਪੂੜੇ ਪਰ ਸਵਾਦ ਦੋਨੇ ਲੱਗਦੇ ਆ, ਕੋਈ ਕਮੀ ਨਹੀਂ ਹੁੰਦੀ, ਦੋਨੇ ਬਹੁਤ ਵਧੀਆ ਲੱਗਦੇ ਆ ਬਣਾਉਣ 'ਚ। ਚਾਰੇ ਪਾਸੇ ਘਿਓ ਲਾ ਕੇ ਰਿਫਾਈਂਡ ਦੇ ਹੁਣ ਇਹਨੂੰ ਉਲਟਾ ਦਾਂਗੇ। ਦੇਖੋ ਪਤਲਾ ਪਤਲਾ ਬਣਿਆ, ਬਹੁਤ ਸੋਹਣਾ ਬਣਿਆ ਇਹ ਵੀ। ਸਾਰੇ ਪੂੜੇ ਦਾ ਤਿਆਰ ਕਰ ਦੇਣੇ ਆ ਫਟਾਫਟ ਆਪਾਂ। ਪੂੜੇ ਹੋ ਗਏ ਸਾਰੇ ਪਿਆ ਤਿਆਰ ਆਪਣੇ। ਤੁਸੀਂ ਬਣਾਓ ਆਪਣਾ ਤਿਆਰ ਹੋ, ਤੁਸੀਂ ਤੁਹਾਡੇ ਕਿੱਦਾਂ ਬਣੇ। ਮਿਲਦੇ ਬਹੁਤ ਜਲਦੀ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।